ਗੱਜ ਵੱਜ ਕੇ ਫਤਿਹ ਬੁਲਾ। ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਹੀ ਜ਼ਿਆਦਾ ਦੁੱਖ ਲੱਗਿਆ ਮੇਰੇ ਵੀਰ ਬਲਵਿੰਦਰ ਸਿੰਘ ਜੀ ਘਰਾਂਗਣਾ, ਕਿਉਂਕਿ ਅਸੀਂ ਸਿੰਗਰ ਤੌਰ ਤੇ ਵੀ ਘੱਟੋ ਘੱਟ ਵੀਹ ਸਾਲ ਹੋ ਗਏ ਸਾਨੂੰ ਇਕੱਠਿਆਂ ਨੂੰ ਕੰਮ ਕਰਦਿਆਂ ਨੂੰ, ਤਾਂ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਮੈਨੂੰ ਇਹਨਾਂ ਨੇ ਮੈਸੇਜ ਲਾਇਆ, ਕਹਿੰਦੇ ਭੈਣ ਜੀ ਤੁਸੀਂ ਜ਼ਰੂਰ ਹਾਜ਼ਰੀ ਲਵਾਉਣੀ ਹੈ। ਸਾਡੇ ਮਜ਼ਦੂਰ ਮੁਕ- ਮਜ਼ਦੂਰ ਮੁਕਤੀ ਮੋਰਚਾ ਪੰਜਾਬ, ਜਿਸ ਵੱਲੋਂ ਤੁਸੀਂ ਅੱਜ ਇਕੱਠੇ ਹੋਏ ਹੋ, ਸਾਰੇ ਇਕੱਠੇ ਹੋਏ ਹੋ ਤੁਸੀਂ, ਜੋ ਆਪਣੀ ਨਰੇਗਾ ਸਕੀਮ ਹੈ ਉਹਨੂੰ ਸਰਕਾਰ ਬੰਦ ਕਰਨ ਜਾ ਰਹੀ ਹੈ, ਕਿਉਂਕਿ ਇਹ ਤੁਹਾਡਾ ਸਾਰਿਆਂ ਦਾ ਰੁਜ਼ਗਾਰ ਹੈ, ਭਾਵੇਂ ਮੈਂ ਆ ਭਾਵੇਂ ਤੁਸੀਂ ਹੋ, ਕਿਉਂਕਿ ਸਾਰੇ ਕੰਮ ਮਸ਼ੀਨੀ ਯੁੱਗ ਆ ਗਿਆ, ਸਾਰੇ ਕੰਮ ਮਸ਼ੀਨਾਂ ਨਾਲ ਕਰਨ ਲੱਗ ਪਏ, ਕੋਈ ਵੀ ਲੇਬਰ ਦੀ ਲੋੜ ਨਹੀਂ ਪੈਂਦੀ। ਇੱਕ ਨਰੇਗਾ ਹੈਗੀ ਜਿੱਥੇ ਮੇਰੀਆਂ ਭੈਣਾਂ ਮੇਰੇ ਵੀਰ ਜਾ ਕੇ ਕੰਮ ਕਰਕੇ, ਮਿਹਨਤ ਮਜ਼ਦੂਰੀ ਕਰਕੇ ਦੋ ਪੈਸੇ ਘਰੇ ਲੈ ਕੇ ਆਉਂਦੇ ਆ। ਸੋ ਮੈਂ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਇੰਨੀ ਕੜਕਦੀ ਗਰਮੀ ਵਿੱਚ ਤੁਸੀਂ ਆ ਕੇ ਇੱਥੇ ਹਾਜ਼ਰੀ ਲਵਾਈ ਹੈ, ਤੇ ਜਿੰਨੇ ਸਾਡੇ ਸਾਰੇ ਆਗੂ ਸਾਹਿਬਾਨ ਆ, ਸਾਰੇ ਵੀਰਾਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਰੇ ਸਾਡਾ ਸਮੁੱਚਾ ਮੀਡੀਆ ਪਹੁੰਚਿਆ, ਸਮੁੱਚੇ ਸਾਰੇ ਜਿੰਨੇ ਸਾਡੇ ਪੱਤਰਕਾਰ ਸਾਹਿਬਾਨ ਪਹੁੰਚੇ, ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਸਮੁੱਚੀ ਸਾਰੀ ਲੀਡਰਸ਼ਿਪ ਦਾ, ਜਿੰਨੇ ਸਾਰੇ ਆਗੂ ਸਾਹਿਬਾਨ ਪਹੁੰਚੇ, ਜਿੰਨੀਆਂ ਭੈਣਾਂ ਵੀਰ, ਕਦਮ ਕਦਮ ਤੁਹਾਡਾ ਸਿਰ ਮੱਥੇ ਆ। ਸੋ ਧੰਨ ਕਮਾਈਆਂ ਤੇਰੀਆਂ ਵਾਹ ਮਜ਼ਦੂਰ ਕਿਸਾਨਾਂ, ਧੰਨ ਕਮਾਈਆਂ ਤੇਰੀਆਂ ਮਜ਼ਦੂਰ ਕਿਸਾਨਾਂ, ਸੱਪਾਂ ਦੀਆਂ ਸਰੀਆਂ ਮਿੱਧ ਕੇ ਤੂੰ ਕਰੇ ਕਮਾਈ, ਤੇਰੀ ਕਰੜੀ ਮਿਹਨਤ ਦੀ ਕਿਸੇ ਕਦਰ ਨਾ ਪਾਈ, ਤਾਂ ਜੱਗ ਵਿੱਚ ਉੱਚੀਆਂ ਕੀਤੀਆਂ ਭਾਰਤ ਦੀਆਂ ਸ਼ਾਨਾਂ। ਧੰਨ ਕਮਾਈਆਂ ਤੇਰੀਆਂ ਮਜ਼ਦੂਰ ਕਿਸਾਨਾਂ, ਧੰਨ ਕਮਾਈਆਂ ਤੇਰੀਆਂ ਮਜ਼ਦੂਰ ਕਿਸਾਨਾਂ। ਸੋ ਤੁਹਾਡੀ ਸੇਜ ਪੇਸ਼ ਕਰਨ ਲੱਗਿਆ। ਜੱਲਿਆਂ ਵਾਲੇ ਬਾਗ ਦਾ ਕਹਿਰ ਸੁਣ ਕੇ ਨੈਣੋਂ ਨੀਰ ਆ ਗਿਆ, ਜੱਲਿਆਂ ਵਾਲੇ ਬਾਗ ਦਾ ਕਹਿਰ ਸੁਣ ਕੇ ਨੈਣੋਂ ਨੀਰ ਆ ਰਿਹਾ, ਛੋਟੜਾ ਜਿਹਾ ਬਾਲ ਇੱਕ ਤੇਰਾਂ ਸਾਲ ਦਾ ਪਾਣੀ ਵਰਤਾ ਰਿਹਾ, ਛੋਟੜਾ ਜਿਹਾ ਬਾਲ ਇੱਕ ਤੇਰਾਂ ਸਾਲ ਦਾ ਪਾਣੀ ਵਰਤਾ ਰਿਹਾ, ਲੰਡਨ ਚ ਜਾ ਕੇ ਜਿਹਨੇ ਡੈਣ ਮਾਰਿਆ ਵੇ ਊਧਮ ਕਹਾਉਂਦਾ ਹੈ, ਮਿੱਟੀ ਨਾਲ ਰੱਤੀ ਨੂੰ ਸਪੂਤ ਮਾਪਿਆਂ ਦਾ ਉਹ ਮੱਥੇ ਨਾਲ ਲਗਾਉਂਦਾ ਹੈ, ਮਿੱਟੀ ਨਾਲ ਰੱਤੀ ਨੂੰ ਸਪੂਤ ਮਾਪਿਆਂ ਦਾ ਉਹ ਮੱਥੇ ਨਾਲ ਲਗਾਉਂਦਾ ਹੈ। ਉਹ ਮਾਵਾਂ ਕੋਲ ਪੁੱਤਰ ਵਿਛੋੜੇ ਜ਼ਾਲਮਾਂ ਵੇ ਭੈਣਾਂ ਕੋਲ ਵੀਰ ਨੇ, ਮਾਵਾਂ ਕੋਲ ਪੁੱਤਰ ਵਿਛੋੜੇ ਜ਼ਾਲਮਾਂ ਵੇ ਭੈਣਾਂ ਕੋਲ ਵੀਰ ਨੇ, ਮਾਵਾਂ ਕੋਲ ਪੁੱਤਰ ਵਿਛੋੜੇ ਜ਼ਾਲਮਾਂ ਵੇ ਭੈਣਾਂ ਕੋਲ ਵੀਰ ਨੇ, ਵੀਰਾਂ ਨਾਲ ਭੈਣਾਂ ਦਾ ਜਹਾਨ ਵਸਦਾ ਓਏ ਕਿਹੜਾ ਸੁਣੇ ਕੀਰ ਨੇ, ਵੀਰਾਂ ਨਾਲ ਭੈਣਾਂ ਦਾ ਜਹਾਨ ਵਸਦਾ ਓਏ ਕਿਹੜਾ ਸੁਣੇ ਕੀਰ ਨੇ, ਬਾਪੂਆਂ ਦੀ ਤੋੜਤੀ ਡੰਗੋਰੀ ਪਾਪੀਆਂ ਬੜੇ ਜਾ ਡਰਾਉਂਦਾ ਹੈ, ਮਿੱਟੀ ਨਾਲ ਰੱਤੀ ਨੂੰ ਸਪੂਤ ਮਾਪਿਆਂ ਦਾ ਉਹ ਮੱਥੇ ਨਾਲ ਲਗਾਉਂਦਾ ਹੈ, ਮਿੱਟੀ ਨਾਲ ਰੱਤੀ ਨੂੰ ਸਪੂਤ ਮਾਪਿਆਂ ਦਾ ਵੇ ਮੱਥੇ ਨਾਲ ਲਗਾਉਂਦਾ ਹੈ। ਅੱਧ ਖਿੜੇ ਫੁੱਲਾਂ ਨੂੰ ਯਤੀਮ ਕਰਕੇ ਪੈਰਾਂ ਚੋਂ ਰੁਲਾ ਦਿੱਤਾ। ਅੱਧ ਖਿੜੇ ਫੁੱਲਾਂ ਨੂੰ ਯਤੀਮ ਕਰਕੇ ਪੈਰਾਂ ਚੋਂ ਰੁਲਾ ਦਿੱਤਾ। ਅਣ ਭੁੱਲ ਨਿੱਕੀਆਂ ਮਾਸੂਮ ਜਿੰਦਾਂ ਨੂੰ ਵਖਤਾਂ 'ਚ ਪਾ ਦਿੱਤਾ। ਅਣ ਭੁੱਲ ਨਿੱਕੀਆਂ ਮਾਸੂਮ ਜਿੰਦਾਂ ਨੂੰ ਵਖਤਾਂ 'ਚ ਪਾ ਦਿੱਤਾ। ਇੱਕ ਦੀ ਕੱਤੀ ਤੈਨੂੰ ਪਾਉਣ ਵਾਸਤੇ ਓਏ ਇਹਨਾਂ ਚੋਂ ਹੀ ਆਉਂਦਾ ਹੈ। ਇੱਕ ਦੀ ਕੱਤੀ ਤੈਨੂੰ ਪਾਉਣ ਵਾਸਤੇ ਓਏ ਇਹਨਾਂ ਚੋਂ ਹੀ ਆਉਂਦਾ ਹੈ। ਇੱਕ ਦੀ ਕੱਤੀ ਤੈਨੂੰ ਪਾਉਣ ਵਾਸਤੇ ਓਏ ਇਹਨਾਂ ਚੋਂ ਹੀ ਆਉਂਦਾ ਹੈ। ਮਿੱਟੀ ਨਾਲ ਰੱਤੀ ਨੂੰ ਸਪੂਤ ਮਾਪਿਆਂ ਦਾ ਓਏ ਮੱਥੇ ਨਾਲ ਲਗਾਉਂਦਾ ਹੈ। ਮਿੱਟੀ ਨਾਲ ਰੱਤੀ ਨੂੰ ਸਪੂਤ ਮਾਪਿਆਂ ਦਾ ਓਏ ਮੱਥੇ ਨਾਲ ਲਗਾਉਂਦਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you. ਠੀਕ ਹੈ, thank you ਜੀ। ਸੋ ਇੱਕ ਤਾੜੀ ਮੇਰੇ ਵੀਰ ਬਲਵਿੰਦਰ ਸਿੰਘ ਜੀ, ਇਹਨਾਂ ਦੇ ਨਾਂ ਤੇ ਹੋ ਘਰਾਣੇ ਵਾਲੇ, ਕਿਉਂਕਿ ਸਿੰਗਰ ਵੀ ਹੈ, ਕਲਾਕਾਰਾਂ ਨਾਲ ਵੀ ਜਾਂਦੇ ਆ ਬਹੁਤ ਚਿਰ ਤੋਂ। ਗੋਪੀ ਗਿੱਲ, ਲਾਲ ਵੀਰਾ, ਜਸਵਿੰਦਰ ਬਰਾੜ, ਸਾਰੇ ਸਿੰਗਰਾਂ ਦਾ ਕੰਮ ਕਰਿਆ। ਅਸੀਂ ਵੀ ਰਲ ਕੇ ਸਾਰਿਆਂ ਨੇ ਕੰਮ ਕਰਿਆ, ਕਿਉਂਕਿ ਸਾਡੇ ਇੱਕ ਪਰਿਵਾਰ ਹੁੰਦਾ। ਦੇਖੋ ਉਹਨਾਂ ਨੇ ਕਿੱਡੀ ਵੱਡੀ ਕਮਾਂਡ ਸੰਭਾਲੀ ਹੋਈ ਆ ਆਪਣੇ ਘਰ ਦੇ ਸਾਰੇ ਕੰਮ ਧੰਦੇ ਛੱਡ ਕੇ। ਸੋ ਇਸੇ ਤਰ੍ਹਾਂ ਏਕਾ ਰੱਖੋ, ਕਹਿੰਦੇ ਹੁੰਦੇ ਇੱਕ ਹੱਥ ਲੋਹੇ ਦੀ ਗੱਠ ਆ। ਤੇ ਬਹੁਤ ਬਹੁਤ ਧੰਨਵਾਦ ਕਰਦੇ ਵੀ ਸਾਰੀਆਂ ਭੈਣਾਂ ਨੇ। ਅੱਗੇ ਤੋਂ ਵੀ ਜਦੋਂ ਆਪਾਂ ਨੂੰ ਲੋੜ ਪੈਂਦੀ ਹੈ, ਇਸੇ ਤਰ੍ਹਾਂ ਆਪਾਂ ਸਾਡੇ ਮੇਰੇ ਵੀਰ ਸਤਿਕਾਰਯੋਗ ਰੁਲਦੂ ਸਿੰਘ ਜੀ,
ਮਾਨਸਾ ਪੰਜਾਬ ਯੂਨੀਅਨ।
ਪੰਜਾਬ ਪੰਜਾਬ ਪ੍ਰਧਾਨ ਪੰਜਾਬ ਕਿਸਾਨ ਯੂਨੀਅਨ,
ਸੂਬਾ ਪ੍ਰਧਾਨ ਪੰਜਾਬ ਕਿਸਾਨ ਯੂਨੀਅਨ ਜੀ, ਸਾਡੇ ਮੇਰੇ ਵੀਰ ਸਤਿਕਾਰਯੋਗ ਰੁਲਦੂ ਸਿੰਘ ਜੀ, ਤਹਿ ਦਿਲੋਂ ਬਹੁਤ ਬਹੁਤ ਤਾੜੀ ਹੋ ਜਾਵੇ ਉਹਨਾਂ ਦੇ ਨਾਂ ਤੇ। ਸਮੂਹ ਆਗੂ, thank you. ਕਿਉਂਕਿ ਬਹੁਤ ਵੱਡਾ ਉਪਰਾਲਾ ਇਹ ਵੀ, ਲੋਕ ਕਿੱਡਾ ਯੋਗਦਾਨ, ਇੰਨੀ ਉਮਰ ਹੋਣ ਦੇ ਨਾਤੇ ਘਰ ਦੇ ਕੰਮ ਧੰਦੇ ਛੱਡ ਕੇ ਕਿੱਡੇ ਕਿੱਡੇ ਲੋਕਾਂ ਦੇ, ਦੁਨੀਆ ਦੇ ਕਿਸਾਨਾਂ ਦੇ, ਮਜ਼ਦੂਰਾਂ ਦੇ ਅੱਗੇ ਹੋ ਕੇ ਖੜਦੇ ਆ। ਕਿਉਂਕਿ ਜੇ ਰੇਲ ਗੱਡੀ ਦਾ ਇੰਜਣ ਨਹੀਂ ਹੋਊ ਤਾਂ ਡੱਬੇ ਕਿਸੇ ਕੰਮ ਦੇ ਨਹੀਂ। ਕਿਸੇ ਵੀ ਕੰਮ 'ਚ ਆਪਾਂ ਨੂੰ ਬੰਦੇ ਨੂੰ ਮੂਹਰੇ ਲੱਗਣਾ, ਆਗੂ ਨੂੰ ਮੂਹਰੇ ਲੱਗਣਾ ਜ਼ਰੂਰੀ ਹੁੰਦਾ। ਸੋ ਕਹਿੰਦੇ ਰੁੱਖ ਰੋਇਆ ਕੁਹਾੜੀ ਵਿੱਚ ਦੇਖ ਦਸਤਾ, ਕਹਿੰਦੇ ਰੁੱਖ ਰੋਇਆ ਕੁਹਾੜੀ ਵਿੱਚ ਦੇਖ ਦਸਤਾ, ਕਹਿੰਦਾ ਮੈਂ ਟੱਕ ਜੜ੍ਹਾਂ ਤੋਂ ਲਾਇਆ ਤਾਂ ਉਹ ਵੀ ਆਪਣਿਆਂ ਨੇ। ਕਹਿੰਦੇ ਟਾਹਣੀ ਰੋਈ ਮਾਲਣ ਹੱਥ ਵੇਖ ਸੂਈ, ਟਾਹਣੀ ਰੋਈ ਮਾਲਣ ਹੱਥ ਵੇਖ ਸੂਈ, ਕਹਿੰਦੀ ਸੇਕ ਫੁੱਲਾਂ ਚ ਪਾਇਆ ਤਾਂ ਉਹ ਵੀ ਆਪਣਿਆਂ ਨੇ। ਕਹਿੰਦੇ ਮੁਰਦਾ ਰੋਇਆ ਧੋਖੇਬਾਜ਼ ਵੇਖ ਦੁਨੀਆ, ਕਹਿੰਦੇ ਮੁਰਦਾ ਰੋਇਆ ਧੋਖੇਬਾਜ਼ ਵੇਖ ਦੁਨੀਆ, ਕਹਿੰਦਾ ਉਹ ਲਾਂਬੂ ਚਿਖਾ ਨੂੰ ਲਾਇਆ ਤਾਂ ਉਹ ਵੀ ਆਪਣਿਆਂ ਨੇ, ਲਾਂਬੂ ਚਿਖਾ ਨੂੰ ਲਾਇਆ ਤਾਂ ਉਹ ਵੀ ਆਪਣਿਆਂ ਨੇ। ਕਹਿੰਦੇ ਗਰਭ ਵਿੱਚ ਕਤਲ ਹੋਣ ਤੋਂ ਬਾਅਦ ਫਿਰ ਰੋਈ ਬੱਚੀ, ਕਹਿੰਦੀ ਮੈਨੂੰ ਜੰਮਣ ਤੋਂ ਪਹਿਲਾਂ ਕਤਲ ਕਰਵਾਇਆ ਤਾਂ ਉਹ ਵੀ ਆਪਣਿਆਂ ਨੇ। ਸੋ ਇੱਕ ਵਾਰੀ ਜ਼ੋਰ ਨਾਲ ਤਾੜੀ ਹੋਣੀ ਜੀ, ਲਵਾ ਦਿਓ ਹਾਜ਼ਰੀ ਸਾਰੇ ਜਾਣੇ।
ਕਰਨ ਲੱਗਿਆ, ਇੱਕ ਕਵਿਤਾ ਤੁਹਾਡੇ ਪੇਸ਼ ਕਰਨ ਲੱਗੇ। ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਸਤਿਕਾਰ ਦੇ ਰਹੇ ਹੋ, ਕਿਉਂਕਿ ਮੈਂ ਤਾਂ ਇੱਕ ਨਿਮਾਣੀ ਜਿਹੀ ਰੁਪਿੰਦਰ ਰਿੰਪੀ, ਸਾਰੇ ਤੁਸੀਂ ਜਾਣਦੇ ਹੋ। ਜਦੋਂ ਵੀ ਉਦੋਂ ਸਾਲ ਭਰ ਧਰਨੇ ਲੱਗੇ ਨਾ, ਮੈਂ ਕੈਨੇਡਾ ਦਾ ਟੂਰ ਕੈਂਸਲ ਕਰਤਾ ਸੀਗਾ ਤੇ ਅਸੀਂ ਹਰ ਰੋਜ਼ ਉਹ ਕੋਈ ਪੰਜਾਬ ਦਾ ਧਰਨਾ ਨਹੀਂ ਜਿੱਥੇ ਮੈਂ ਨਾ ਹਾਜ਼ਰੀ ਲਵਾਈ ਹੋਵੇ। ਤੇ ਤੁਸੀਂ ਸੰਗਤਾਂ ਨੇ, ਸਾਰੇ ਕਿਸਾਨਾਂ ਨੇ, ਮਜ਼ਦੂਰਾਂ ਨੇ ਪਿਆਰ ਵੀ ਮੈਨੂੰ ਮਨਾਂ ਮੂੰਹੋਂ ਦਿੱਤਾ ਸੀਗਾ। ਸੋ ਬਹੁਤ ਬਹੁਤ ਧੰਨਵਾਦ ਕਰਦੀ, ਤੁਹਾਡੀ ਸੇਵਾ 'ਚ ਮੈਂ ਲੈ- ਗੀਤ, ਅਹ ਲਾਈਨਾਂ ਪੇਸ਼ ਕਰਨ ਲੱਗਿਆ। ਇੱਕ ਦੋ ਦੀ ਗੱਲ ਨਹੀਂ ਬਿਲਕਦੇ, ਮੈਂ ਵੇਖੇ ਨੇ ਸਾਰੇ। ਇੱਕ ਦੋ ਦੀ ਗੱਲ ਨਹੀਂ ਬਿਲਕਦੇ, ਮੈਂ ਵੇਖੇ ਨੇ ਸਾਰੇ। ਇੱਕ ਦੋ ਦੀ ਗੱਲ ਨਹੀਂ ਬਿਲਕਦੇ, ਮੈਂ ਵੇਖੇ ਨੇ ਸਾਰੇ। ਕਦੇ ਜੂਰੀ। ਸੋ ਬਹੁਤ ਬਹੁਤ ਧੰਨਵਾਦ ਸਾਡੇ ਸਰਦਾਰ ਊਧਮ ਸਿੰਘ ਜੀ, ਬਹੁਤ ਬਹੁਤ ਪ੍ਰਧਾਨ ਪ੍ਰਧਾਨ ਸਾਹਿਬ ਵੱਲੋਂ ਬਹੁਤ ਬਹੁਤ ਮਾਣ, ਬਹੁਤ ਬਹੁਤ ਸਨਮਾਨ। ਵਾਹਿਗੁਰੂ ਤੰਦਰੁਸਤੀ ਬਖਸ਼ੇ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ੇ। ਤਾੜੀ ਹੋ ਗਈ ਜੀ, ਕਿਉਂਕਿ ਸਭਾ 'ਚ ਸਨਮਾਨ ਕਰਨਾ, ਕਿਸੇ ਦਾ ਵੀ ਸਨਮਾਨ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ। ਬਹੁਤ ਬਹੁਤ ਧੰਨਵਾਦ ਜੀ, thank you. ਪੇਸ਼ ਕਰਨ ਲੱਗਿਆ। ਇੱਕ ਦੋ ਦੀ ਗੱਲ ਨਹੀਂ ਬਿਲਕਦੇ।